ਮਹਾਰਾਜ, ਸਪਲਾਈ ਹੁਣ ਇਹ ਤੋਂ ਬਾਅਦ ਬੰਦ ਤਾਂ ਨਹੀਂ ਹੁੰਦੀ?
ਨਾ, ਨਾ, ਹੁਣ ਨਹੀਂ ਬੰਦ।
ਇਹ ਤੁਹਾਡਾ ਵਾਅਦਾ ਰਿਹਾ ਜੀ? ਇਹ ਵੀਡੀਓ 'ਚ ਆ ਗਈ ਜੀ ਹੁਣ।
ਬਿਜਲੀ ਦੀ ਸਪਲਾਈ ਲੰਮਾ ਸਮਾਂ ਬੰਦ ਰਹਿਣ ਤੋਂ ਭੜਕੇ ਢੋਲ ਬਸਤੀ ਦੇ ਵਸਨੀਕਾਂ ਨੇ ਬੀਤੀ ਰਾਤ ਬਿਜਲੀ ਵਿਭਾਗ ਦੇ ਸ਼ਿਕਾਇਤ ਦਫ਼ਤਰ ਅੱਗੇ ਇਕੱਠੇ ਹੋ ਕੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਖਿਲਾਫ ਭਰਵੀਂ ਨਾਅਰੇਬਾਜ਼ੀ ਕੀਤੀ। ਇਸ ਮੌਕੇ ਮੱਖਣ ਸਿੰਘ, ਲੱਖਣ ਸਿੰਘ, ਨਰਸੀ ਰਾਮ, ਗਿੰਦਰ ਰਾਮ, ਅਮੀਰ ਖਾਨ, ਗੁਲਾਬ ਸਿੰਘ, ਸ਼ਾਲੂ, ਢੋਲੂ, ਗੁਰਪ੍ਰੀਤ ਸਿੰਘ, ਗੁਰਧੀਰ ਸਿੰਘ, ਕਾਂਤੀ ਲਾਲ, ਕਾਲੂ, ਵਿਸ਼ਾਲ, ਹੈਪੀ, ਅਜੇ ਕੁਮਾਰ, ਸੂਰਜ ਕੁਮਾਰ ਆਦਿ ਨੇ ਦੱਸਿਆ ਕਿ ਢੋਲ ਬਸਤੀ 'ਚ 2 ਦਿਨਾਂ ਤੋਂ ਲਾਈਟ ਨਹੀਂ ਆ ਰਹੀ, ਜਿਸ ਕਾਰਨ ਪੂਰੀ ਬਸਤੀ ਦਾ ਬੁਰਾ ਹਾਲ ਹੈ। ਜੇਕਰ ਸ਼ਿਕਾਇਤ ਦਫ਼ਤਰ ਵਿਖੇ ਫੋਨ ਕਰਦੇ ਹਾਂ ਤਾਂ ਕੋਈ ਵੀ ਵਿਅਕਤੀ ਫੋਨ ਨਹੀਂ ਚੁੱਕਦਾ। ਉਹਨਾਂ ਕਿਹਾ ਕਿ ਅਸੀਂ ਕਈ ਵਾਰ ਸ਼ਿਕਾਇਤ ਕੀਤੀ, ਪਰੰਤੂ ਗਰੀਬ ਬਸਤੀ ਹੋਣ ਕਾਰਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਾਰਨ ਅੱਕ ਕੇ ਅਸੀਂ ਦਫ਼ਤਰ ਅੱਗੇ ਨਾਅਰੇਬਾਜ਼ੀ ਕਰਨ ਲਈ ਮਜਬੂਰ ਹੋਏ ਹਾਂ। ਉਹਨਾਂ ਦੱਸਿਆ ਕਿ ਸਮੱਸਿਆ ਦੇ ਹੱਲ ਲਈ ਅਸੀਂ ਵਿਭਾਗ ਦੇ ਅਧਿਕਾਰੀਆਂ ਨੂੰ ਘੇਰ ਕੇ ਸਵਾਲ ਵੀ ਕੀਤੇ ਸਨ, ਪਰੰਤੂ ਫਿਰ ਵੀ ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਉਹਨਾਂ ਦੋਸ਼ ਲਗਾਇਆ ਕਿ ਬਿਨਾਂ ਕਿਸੇ ਕਾਰਨ ਢੋਲ ਬਸਤੀ ਦੀ ਬਿਜਲੀ ਕੱਟ ਦਿੱਤੀ ਜਾਂਦੀ ਹੈ, ਜਿਸ ਕਾਰਨ ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ ਹੈ। ਉਹਨਾਂ ਬਿਜਲੀ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੀ ਸਮੱਸਿਆ ਦਾ ਪੱਕਾ ਹੱਲ ਕੀਤਾ ਜਾਵੇ ਅਤੇ ਸਾਡੀ ਤਾਰ ਨੂੰ ਬੁੱਧ ਨਗਰ ਨਾਲ ਜੋੜਿਆ ਜਾਵੇ, ਤਾਂ ਜੋ ਸਾਨੂੰ ਦਫ਼ਤਰਾਂ ਅੱਗੇ ਨਾਅਰੇਬਾਜ਼ੀ ਕਰਨ ਲਈ ਮਜਬੂਰ ਨਾ ਹੋਣਾ ਪਵੇ। ਇਸ ਮੌਕੇ ਵੱਡੀ ਗਿਣਤੀ 'ਚ ਢੋਲ ਬਸਤੀ ਦੇ ਵਸਨੀਕ ਮੌਜੂਦ ਸਨ। ਮੌੜ ਮੰਡੀ ਤੋਂ ਸੱਚ ਦਾ ਸਾਥ ਨਿਊਜ਼ ਚੈਨਲ ਦੇ ਲਈ ਪ੍ਰਵੀਨ ਮੌੜ ਦੀ ਰਿਪੋਰਟ।
ਜਿਹੜੀ ਲਾਈਟ ਦੀ ਸਮੱਸਿਆ ਨਹੀਂ ਪੂਰਾ ਕਰਦੀ, ਮੁਰਦਾਬਾਦ। ਬਿਜਲੀ ਮਹਿਕਮਾ ਸਾਡੀ ਜਮਾਂ ਹੀ ਨਹੀਂ ਸੁਣਦਾ। ਜਮਾਂ ਹੀ ਨਹੀਂ।
ਕੌਣ ਦੱਸੂਗਾ ਗੱਲਬਾਤ ਕੀ ਹੈ?
ਸਾਡੇ ਢੋਲ ਬਸਤੀ ਵਿੱਚ ਲਾਈਟ ਨਹੀਂ ਆ ਰਹੀ, ਇਹ 2 ਦਿਨ ਹੋ ਗਏ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਰੋਸ਼ਨ ਹੈ ਜੀ।
ਅੱਛਾ, ਕੀ ਗੱਲ ਕੀ ਹੈ ਹੁਣ?
ਸਾਡੇ ਰਾਤ ਵੀ ਸਾਡੇ ਬੰਦੇ ਇੱਥੇ ਆਏ ਸੀਗੇ ਜੀ, ਮੈਂ ਢਿੱਲਾ ਹੋ ਗਿਆ ਸੀਗਾ, ਚਾਰ ਬੰਦੇ ਆਏ ਸੀਗੇ। ਜਦੋਂ ਉਹਨਾਂ ਨੂੰ ਧਮਕੀ ਦਿੱਤੀ ਵੀ ਅਸੀਂ ਤਾਂ ਕੰਪਲੇਂਟ ਕਰ ਦਾਂਗੇ, ਉਹ ਤੋਂ ਬਾਅਦ ਇਹਨੇ 12:30 ਵਜੇ ਲਾਈਟ ਛੱਡੀ ਹੈ ਜੀ। ਆਹ ਬੰਦੇ ਮੌਜੂਦਾ ਖੜੇ ਆ ਜੀ।
ਸਾਰੀ ਬਸਤੀ ਮੌਜੂਦਾ ਜੀ।
ਆਹ ਬੰਦੇ ਮੌਜੂਦਾ ਖੜੇ ਆ ਜੀ।
ਅੱਛਾ, ਤੇ ਹੁਣ ਅੱਜ ਕੀ ਸਮੱਸਿਆ?
ਅੱਜ ਸਾਡੇ 9 ਵਜੇ ਲਾਈਟ ਕੱਟੀ ਹੋਈ ਹੈ ਜੀ। ਇੱਕ ਮਿੰਟ, 9 ਵਜੇ ਲਾਈਟ ਕੱਟੀ ਹੋਈ ਹੈ ਜੀ। ਉਹ ਤੋਂ ਬਾਅਦ ਸਾਡੇ ਹਾਂ, ਸਵੇਰ 9 ਵਜੇ ਦੀ।
ਸਵੇਰ 9 ਵਜੇ ਦੀ? ਅੱਛਾ।
ਉਹ ਤੋਂ ਬਾਅਦ ਇਹਨਾਂ ਨੇ 1:15 ਵਜੇ ਸੁੱਚ ਕੱਟੀ ਹੈ ਉੱਥੋਂ। ਉਹ ਤੋਂ ਬਾਅਦ ਕਹਿੰਦੇ 4 ਵਜੇ ਤੁਹਾਡੀ ਲਾਈਟ ਛੱਡ ਦਾਂਗੇ, ਹਾਲੇ ਤੱਕ ਲਾਈਟ ਨਹੀਂ ਚੱਲੀ ਹੈ ਆਪਣੀ।
ਆ ਜੇਈ ਸਾਹਿਬ ਦਾ ਜੀ ਨੰਬਰ ਹੈ ਜੀ, ਮੇਰੇ ਕੋਲ ਸੈਂਡ ਕਰਿਆ ਹੋਇਆ ਉਹਨਾਂ ਨੇ ਤੇ ਫੋਨ ਚੱਕ ਨਹੀਂ ਰਹੇ।
ਜੇਈ ਸਾਹਿਬ ਨੇ ਸਾਨੂੰ ਫੋਨ ਕੀਤਾ 6 ਵਜੇ।
ਆਹ ਦੇਖੋ ਜੀ, ਆਹ ਸਾਰੀਆਂ ਕਾਲਾਂ ਜੀ, ਜੇਈ ਸਾਹਿਬ ਸਾਡਾ ਫੋਨ ਨਹੀਂ ਚੱਕ ਰਹੇ, ਰਿਕਾਰਡਿੰਗ ਵੀ ਭੇਜ ਰਹੇ ਆ। ਆਹ ਨੰਬਰ ਉਹਨਾਂ ਨੇ ਸੈਂਡ ਕਰਿਆ ਜੀ, ਆਹ ਨੰਬਰ ਵੀ ਨਹੀਂ ਚੱਕ ਰਹੇ।
ਦਫ਼ਤਰ ਦੇ ਵਿੱਚ 6 ਵਜੇ ਗਏ ਸੀਗੇ, ਸਾਨੂੰ 6 ਵਜੇ ਵੀ ਉਹਨਾਂ ਨੇ ਆਖਿਆ ਸੀ ਤੁਹਾਡੀ ਲਾਈਟ ਚਲਾ ਦੇਣੇ, ਹਾਲੇ ਤੱਕ ਲਾਈਟ ਨਹੀਂ ਚੱਲੀ ਜੀ।
ਸਾਡੇ ਬੱਚੇ ਮੱਛੀ ਵਾਂਗੂ ਤੜਫੀ ਜਾਂਦੇ ਆ ਜੀ।
2 ਦਿਨ ਹੋ ਗਏ ਜੀ, ਪਾਣੀ ਦੀ ਘਾਟ ਆ।
ਨਾਲੇ ਪਾਣੀ ਦੀ ਘਾਟ ਆ, ਪਿਆਸੇ ਮਰੀ ਜਾਂਦੇ ਆ ਜੀ। ਲਾਈਟ ਆਊਗਾ ਤਾਂ ਪਾਣੀ ਪੀਵਾਂਗੇ ਜੀ।
ਰਹਿਣਾ ਪੈਂਦਾ ਯਾਰ।
ਨਹੀਂ ਰਹਿਣਾ ਪੈਂਦਾ। ਕਿਉਂ ਲਾਈਟ ਆ 19 12 ਤੇ ਜੀ ਮੇਰੀਆਂ ਕੰਪਲੇਂਟਾਂ ਕਰੀਆਂ ਹੋਈਆਂ ਜੀ, 19 ਕੰਪਲੇਂਟਾਂ ਜੀ, ਕਿਸੇ ਦੀ ਸੁਣਵਾਈ ਨਹੀਂ ਹੋਈ। ਆ 19 ਕੰਪਲੇਂਟਾਂ ਮੇਰੇ ਕੋਲ ਮੌਜੂਦ ਹੈ ਜੀ।
ਕੀ ਮੰਗ ਆ ਤੁਹਾਡੀ ਹੁਣ?
ਸਾਡੀ ਮੰਗ ਬਿਜਲੀ ਦੀ
ਲਾਈਟ ਚੱਲਣੀ ਚਾਹੀਦੀ।
ਸਾਡੀ 24 ਘੰਟੇ ਲਾਈਟ ਹੋਣੀ ਚਾਹੀਦੀ ਹੈ ਜੀ।
ਘੰਟੇ ਲਾਈਟ ਚੱਲਣੀ ਚਾਹੀਦੀ।
ਸਾਡੀ ਪਹਿਲੀ ਗੱਲ ਸਾਡੀ ਬੁੱਧ ਨਗਰ ਨਾਲ ਲਾਈਟ ਜੋੜੀ ਜਾਵੇ। ਇੱਥੋਂ ਸੁੱਚ ਕੱਟ ਕੇ ਹਰ ਇੱਕ ਤੁਰ ਜਾਂਦਾ ਹੈਗਾ, ਕਿਉਂਕਿ ਗਰੀਬ ਬਸਤੀ ਆ, ਮੁੜ ਕੇ ਆਲਾ ਕੋਈ ਸੁੱਚ ਲਾਉਣ ਨਹੀਂ ਜਾਂਦਾ ਜੀ।
ਕਿਹਦੇ ਨਾਲ ਜੋੜੀ ਜਾਵੇ?
ਬੁੱਧ ਨਗਰ ਨਾਲ ਜੀ।
ਬੁੱਧ ਨਗਰ ਨਾਲ।
ਬੁੱਧ ਨਗਰ ਨਾਲ ਜੋੜੀ ਜਾਵੇ।
ਹਾਂਜੀ ਹਾਂਜੀ।
ਵੀ ਲਾਈਟ ਸਾਡੀ ਸਮੱਸਿਆ ਹੱਲ ਹੋਈ, ਲਾਈਟ ਜਾਵੇ ਨਾ।
ਇਹ ਲਾਈਟ ਨਾ ਜਾਵੇ।
ਸੋ ਇੱਕ ਮਿੰਟ, ਆ ਚੈਨਲ ਤੁਸੀਂ ਵੀਡੀਓ, ਇੱਕ ਮਿੰਟ ਜੀ, ਫੋਨ ਕਿਉਂ ਨਹੀਂ ਚੱਕ ਰਹੇ? ਤੁਸੀਂ ਮੌਜੂਦਾ ਅਫਸਰ ਹੋ।
ਆ ਐਸਡੀ ਸਾਹਿਬ ਮੇਰੇ ਨਾਲ ਇੰਨੇ ਫੋਨ ਆਈ ਜਾਂਦੇ।
ਤੁਸੀਂ ਮੌਜੂਦਾ ਅਫਸਰ ਹੋ, ਫੋਨ ਕਿਉਂ ਚੱਕਣੋਂ ਹਟੇ ਹੋਏ ਹੋ? ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ।
ਤੁਹਾਡੀ ਸਪਲਾਈ ਚਲਾਈ ਨਹੀਂ?
ਸਪਲਾਈ ਕੈ ਵਜੇ ਚੱਲੀ ਹੈ? ਕੈ ਵਜੇ ਚੱਲੀ ਹੈ ਜੀ ਹੁਣ?
ਤੁਹਾਡੀ ਸਪਲਾਈ ਚੱਲੀ ਨਹੀਂ?
ਇੱਕ ਮਿੰਟ, ਕੈ ਵਜੇ ਚੱਲੀ ਹੈ? ਤੁਸੀਂ ਟਾਈਮ ਦੱਸੋ ਜੀ।
ਇੱਕ ਮਿੰਟ ਜੀ।
ਤੁਸੀਂ ਟਾਈਮ ਦੱਸੋ।
ਗ੍ਰਿਡ ਤੇ ਵਾਰੀ ਵਾਰੀ ਸਾਨੂੰ
ਬਾਈ ਜੀ, ਇਹ ਤਾਂ ਚੱਲੀ ਹੈ।
ਤੁਸੀਂ ਟਾਈਮ ਦੱਸੋ ਜੀ ਸਾਨੂੰ।
ਤਾਂ ਚੱਲੀ ਹੈ।
ਵੇਲੇ ਕਵੇਲੇ ਸਾਨੂੰ ਬੁਲਾਉਂਦੇ ਆਉਂਦੇ ਨਹੀਂ।
ਨਹੀਂ ਨਹੀਂ ਮਹਾਰਾਜ, ਫੋਨ ਚੱਕਣ ਦੀ ਸਮੱਸਿਆ ਦੱਸੋ।
ਲਾਈਟ ਜਾਵੇ ਤਾਂ ਸਾਰੀ ਮੰਡੀ ਜਾਵੇ, ਆਵੇ ਤਾਂ ਸਾਰੀ ਮੰਡੀ ਜਾਵੇ।
ਤੁਸੀਂ ਫੋਨ ਕਿਉਂ ਨਹੀਂ ਚੱਕ ਰਹੇ?
ਸਾਡੀ ਬਸਤੀ ਲਾਈਟ ਕਿੱਥੋਂ?
ਸਾਨੂੰ ਵਾਰੀ ਵਾਰੀ ਗ੍ਰਿਡ ਤੇ ਫੋਨ ਕਰਨਾ ਪੈਂਦਾ, ਸਾਨੂੰ ਪ੍ਰੋਬਲਮ।
ਮੇਰੀ ਗੱਲ ਸੁਣ, ਇਹ ਭੁਲੇਖਾ ਸਾਡੇ ਨਾਲ ਨਾ, ਸਾਡੇ ਨਾਲ ਵਗ ਚੱਲ, ਅਗਰਵਾਲ ਕਲੋਨੀ ਨਾ ਧਾਗਾ ਫੈਕਟਰੀ ਵਾਲਿਆਂ ਦੀ ਨਾ ਮੇਨ।
ਇਹ ਏਰੀਆ ਬੰਦ ਕਾਹਤੋਂ ਕਰਦੇ ਹੋ ਜੀ, ਐਂ ਦੱਸੋ ਪਹਿਲਾਂ। ਇਹ ਏਰੀਆ ਬੰਦ।
ਦਰਖਤ ਸੀ ਲੱਗਦੇ, ਉਹਦੇ ਕਰਕੇ ਟ੍ਰਿਪਿੰਗ ਆਉਂਦੀ ਹੈ, ਤਾਂ ਕਰਕੇ ਬੰਦ ਕਰਿਆ।
ਦਰਖਤ।
ਇੱਕ ਮਿੰਟ ਜੀ ਸਾਹਿਬ, ਮੇਰੀ ਗੱਲ ਸੁਣੋ। ਜੇ ਲਾਈਟ ਆਵੇ ਤਾਂ ਸਾਰੀ ਮੰਡੀ ਆਵੇ, ਜਾਵੇ ਤਾਂ ਸਾਰੀ ਮੰਡੀ ਜਾਵੇ। ਮੰਡੀ ਲਾਈਟ ਆ ਜਾਂਦੀ ਹੈ, ਸਾਡੀ ਬਸਤੀ ਮੰਡੀ
ਬਾਈ ਜੀ, ਦਰਖਤ ਤੁਹਾਡੇ ਕੱਟ ਕੇ ਇਹ ਤੋਂ ਬਾਅਦ ਦਿੱਕਤ ਨਹੀਂ ਆਉਣੀ। ਦਰਖਤ ਅੱਜ ਦਰਖਤ ਇੰਨਾ ਜ਼ਿਆਦਾ ਮੀਂਹ ਪੈ ਗਿਆ, ਦਰਖਤ ਨਾਲ ਉੱਤੇ ਲੱਗਣ ਲੱਗੇ।
ਇਹ ਲਾਈਟ ਇੱਕ ਮਿੰਟ।
ਇੱਕ ਮਿੰਟ। ਅਸੀਂ ਉਹਨਾਂ ਨਾਲ ਲਾਇਆ ਦਰਖਤ ਜੀ ਕਟਾਉਣੇ, ਨਾਲ ਲਾ ਕੇ ਕਟਾਵਾਂਗੇ ਜੀ। ਸਾਡੀ ਲਾਈਟ ਨਹੀਂ ਜਾਣੀ ਚਾਹੀਦੀ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ। ਮੈਂ ਇੱਕ ਆਪਣਾ ਤੁਹਾਡੇ ਅੱਜ ਆਇਆ ਸੀ, ਰੋਸ਼ਨ ਆਇਆ ਸੀ ਬੰਦਾ ਨਾਲ।
ਹਾਂ ਹਾਂ ਹਾਂ।
ਉਹਨੂੰ ਮੈਂ ਗੱਲ ਕਹਿਤੀ ਵੀ ਸਾਡੇ ਬੰਦੇ ਨਾਲ ਲਾ ਕੇ ਦਰਖਤ ਕੱਟ ਕੇ।
ਦੋ ਦਿਨ ਹੋ ਗਏ, ਪ੍ਰਮਾਤਮਾ ਨੇ ਮੀਂਹ ਨਹੀਂ ਬੰਦ ਕਰਿਆ ਯਾਰ, ਤਾਂ ਨਾ ਯਾਨੀ ਕਿ ਮੇਰੀ ਇਨਸਾਨ
ਯਾਰ ਬਾਈ, ਇੱਕ ਮਿੰਟ। ਤੇਰੀ ਗੱਲ ਮੰਨਦਾ।
ਵੀਰੇ ਯਾਰ, ਜੋ ਸਾਰੇ ਕਿਤੇ ਚੱਲੀਆਂ ਜਾਂ ਸਾਰੇ ਹੀ ਬੰਦ
ਮੰਡੀ
ਮੇਰੀ ਗੱਲ ਸੁਣ ਮੱਖਣ, ਨਾਲ ਵਗ ਚੱਲ, ਅਗਰਵਾਲ ਕਲੋਨੀ ਹੈ, ਉਹਨਾਂ ਦੀ ਧਾਗਾ ਫੈਕਟਰੀਆਂ ਨੇ, ਮੇਨ ਬੰਦੇ ਨੇ ਬੈਠੇ ਨੇ।
ਅੱਛਾ।
ਠੀਕ ਹੈ ਨਾ, ਉਹਨਾਂ ਦੀ ਸਪਲਾਈ ਛੱਡ ਕੇ ਫੇਰ ਆਏ ਤੁਹਾਡੇ ਕੋਲੇ।
ਸਾਰੀ ਲਾਈਟ ਚੱਲੀ ਜਾਂਦੀ ਸੀ।
ਬਿਨਾਂ ਢੋਲ ਬਸਤੀ ਵਾਲੇ ਸਾਡੇ ਆਪਦੇ ਭਾਈਚਾਰੇ ਨੇ ਯਾਰ, ਗਰੀਬ ਪਹਿਲਾਂ ਨਾ ਉਹ ਚਲਾ ਕੇ ਯਾਰ, ਅਸੀਂ ਵੀ ਮਾੜਾ ਕੀ ਕਰਿਆ ਯਾਰ?
ਉਹੀ ਤਾਂ ਮੈਂ ਕਹਿੰਦਾ ਵੀ ਅਸੀਂ ਮਾੜਾ ਕੀ ਕਰਿਆ? ਹਾਂ।
ਕੋਈ ਮਾੜਾ ਨਹੀਂ ਕਰਿਆ ਵੀਰੇ।
ਗ੍ਰਿਡਾਂ ਤੇ ਆ ਮੇਰਾ ਫੋਨ ਚੱਕੋ।
ਨਹੀਂ ਮਾੜਾ ਅਸੀਂ ਕਦੋਂ ਕਹਿੰਦੇ
ਯਾਰ? ਆ ਗ੍ਰਿਡ ਤੇ ਸਾਨੂੰ ਵਾਰੀ ਵਾਰੀ ਫੋਨ ਕਰਨਾ ਪੈਂਦਾ ਸਪਲਾਈ ਬੰਦ ਕਰਾਉਣਾ।
ਮਹਾਰਾਜ, ਸਪਲਾਈ ਹੁਣ ਇਹ ਤੋਂ ਬਾਅਦ ਬੰਦ ਤਾਂ ਨਹੀਂ ਹੁੰਦੀ?
ਨਾ ਨਾ, ਹੁਣ ਨਹੀਂ ਬੰਦ।
ਇਹ ਤੁਹਾਡਾ ਵਾਅਦਾ ਰਿਹਾ ਜੀ?
ਨਹੀਂ, ਨਹੀਂ ਬੰਦ।
ਇਹ ਵੀਡੀਓ 'ਚ ਆ ਗਈ ਜੀ ਹੁਣ।
ਵੀਡੀਓ ਚ ਆ ਗਏ ਜਦੋਂ ਬਾਈ ਸਪਲਾਈ ਦੇਖੋ, ਜੇ ਤਾਂ ਫਾਲਟ ਪਿਆ ਸਾਰੇ ਏਰੀਆ 'ਚ ਫਾਲਟ ਪਊਗਾ, ਤੁਹਾਡੇ ਏਰੀਆ 'ਚ ਨਹੀਂ।
ਹਾਂ, ਜੇ ਸਾਡਾ ਏਰੀਆ ਬੰਦ ਆ, ਬਸ ਦੂਜਾ ਏਰੀਆ ਵੀ ਫਿਰ ਨਾਲ ਬੰਦ।
ਤੁਹਾਡਾ ਏਰੀਆ ਨਹੀਂ ਬੰਦ ਹੁੰਦਾ।
ਬਸ ਜੇਈ ਸਾਹਿਬ, ਗੱਲ ਇਹੀ ਹੈ ਜੀ, ਮੇਰੀ ਇੱਕ ਮਿੰਟ ਕਰੋ। ਜੇ ਤਾਂ ਲਾਈਟ ਜਾਊਗੀ ਸਾਰੀ ਮੰਡੀ ਜਾਊਗੀ, ਆਊਗੀ ਤਾਂ ਸਾਰੀ ਮੰਡੀ
ਮੰਡੀ ਦੀ ਆਊ।
ਫੀਡਰ ਹੈਗੇ ਯਾਰ, ਕੁਦਰਤੀ ਨਾ ਯਾਨੀ ਮੌਸਮ ਕਰਕੇ।